ਪ੍ਰਸ਼ਨ, ਪਹਿਲਾ ਪ੍ਰਸ਼ਨ ਬੱਚੇ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰੋ ਜੀ। ਜਿਨ੍ਹਾਂ ਨੇ ਦੇਗ ਲੈਣੀ ਹੈ, ਬੜੇ ਆਰਾਮ ਨਾਲ ਲਓ, ਬਿਲਕੁਲ ਆਵਾਜ਼ ਨਾ ਆਏ। ਪਹਿਲਾ ਪ੍ਰਸ਼ਨ ਹੈ, ਜਦੋਂ ਕਹਾਂਗੇ ਦੱਸੋ ਉਦੋਂ ਹੱਥ ਖੜਾ ਕਰਨਾ ਹੈ। ਜਿਹਨੇ ਪਹਿਲਾ ਹੱਥ ਖੜਾ ਕਰਤਾ ਉਸ ਮੁਕਾਬਲੇ ਤੋਂ ਬਾਹਰ ਹੋਏਗਾ, ਅਗਲਾ ਬੱਚੇ ਤੋਂ ਪੁੱਛ ਲਿਆ ਜਾਏਗਾ। ਪ੍ਰਸ਼ਨ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ। ਹਾਂਜੀ ਦੱਸੋ ਜੀ, ਕੌਣ ਜੀ? ਇਹ ਕੁੜੀ ਹੈ? ਠੀਕ ਹੈ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਬੋਲੇ ਸੋ ਨਿਹਾਲ। ਅਗਲਾ ਪ੍ਰਸ਼ਨ ਬੱਚੇ ਧਿਆਨ ਦੇਣ ਦੀ ਕਿਰਪਾਲਤਾ ਕਰਨ। ਦੂਜਾ ਪ੍ਰਸ਼ਨ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਅਤੇ ਪਿਤਾ ਦਾ ਨਾਮ ਦੱਸੋ। ਜਿਹੜੇ ਬੱਚੇ ਨੇ ਪਹਿਲਾ ਹੱਥ ਖੜਾ ਕਰਤਾ ਮੁਕਾਬਲੇ ਤੋਂ ਬਾਹਰ ਹੈ। ਇਹ ਮੁਕਾਬਲੇ ਤੋਂ ਬਾਹਰ ਹੈ, ਇਸ ਤੋਂ ਬਾਅਦ ਦੇਖੋ ਚਾਰਾਂ ਚ ਕੌਣ ਹੈ। ਇਸ ਤੋਂ ਬਾਅਦ ਦੇਖੋ ਜੀ ਕੌਣ ਹੈ। ਗ੍ਰੀਨ, ਠੀਕ ਹੈ। ਦੋਨੋਂ ਪਾਸੇ ਵੀਡੀਓ ਬਣ ਰਹੀ ਹੈ, ਪਿੱਛੋਂ ਵੀ ਇਸ ਸਾਈਡ ਤੋਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ
ਮਾਤਾ ਗੁਜਰੀ ਜੀ, ਪਿਤਾ ਪਿਤਾ ਤੇ
ਠੀਕ ਹੈ।
ਪਿਤਾ ਤੇਗ ਬਹਾਦਰ ਜੀ ਸਨ।
ਚਲੋ ਹੈ ਠੀਕ ਹੈ, ਪਰ ਗੁਰੂ ਸ਼ਬਦ ਕੇ ਨਾਲ ਜ਼ਰੂਰ ਆਉਣਾ ਹੈ। ਗੁਰੂ ਤੇਗ ਬਹਾਦਰ ਜੀ। ਬੋਲੇ ਸੋ ਨਿਹਾਲ। ਅਖੀਰਲਾ ਪ੍ਰਸ਼ਨ ਹੈ, ਬੱਚੇ ਧਿਆਨ ਦਿਓ, ਐਕਟਿਵ ਹੋ ਬੱਚੇ। ਪਹਿਲਾਂ ਹੱਥ ਨਹੀਂ ਖੜਾ ਕਰਨਾ, ਜਦੋਂ ਕਹਾਂਗੇ ਦੱਸੋ ਉਦੋਂ ਹੱਥ ਖੜਾ ਕਰਨਾ, ਇਸ ਗੱਲ ਨੂੰ ਧਿਆਨ ਰੱਖਿਓ। ਪੰਜ ਪਿਆਰਿਆਂ ਦੇ ਨਾਮ ਤਰਤੀਬਵਾਰ ਦੱਸੋ। ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬੋਲੇ ਸੋ ਨਿਹਾਲ।
ਓਏ
ਇਹ ਬੱਚੇ ਹੁਣ ਉੱਠ ਜਾਓ, ਅਗਲੇ ਅੱਠ ਤੋਂ ਤੇਰਾਂ ਦਾ ਗਰੁੱਪ ਆ ਜਾਏ। ਉੱਠ ਜਾਓ ਬੱਚੇ ਤੁਸੀਂ, ਅੱਠ ਤੋਂ ਤੇਰਾਂ ਫਟਾਫਟ ਲਾਈਨ 'ਚ ਬਹਿ ਕੇ ਆਪਣੇ ਦੋ ਲਾਈਨਾਂ ਬਣਾ ਲਓ, ਦੋ ਲਾਈਨਾਂ ਬਣੇ।
ਖੁੱਲ ਕੇ ਬੈਠੋ ਤੁਸੀਂ, ਪਿੱਛੇ ਜਰਾ ਇਹਨਾਂ ਨੂੰ ਖੁੱਲੇ ਖੁੱਲੇ ਕਰ ਦਿਓ, ਖੁੱਲੇ ਖੁੱਲੇ ਕਰ ਦਿਓ।
ਉਹਨੂੰ ਕਹੋ ਉਹਨੂੰ ਥੋੜਾ ਪਰੇ।
ਤੋ ਕਿਰਪਾ ਕਰਕੇ ਬਾਕੀ ਬੱਚੇ ਵੀ ਚੁੱਪ ਦਾ ਦਾਨ। ਤੇਜਸਵੀਰ ਸਿੰਘ ਜੀ ਗੱਲਾਂ ਨਹੀਂ,
ਖੁੱਲ ਜਾ। ਓਕੇ।
ਇਧਰੋਂ ਵੀ ਬੱਚੇ ਪਿੱਛੋਂ ਚੁੱਪ ਦਾ ਦਾਨ ਬਖਸ਼ੋ, ਆਵਾਜ਼ਾਂ ਆ ਰਹੀਆਂ ਲੜਕੀਆਂ ਵੱਲੋਂ। ਪ੍ਰਸ਼ਨ ਧਿਆਨ ਦਿਓ, ਇੱਕ ਗੱਲ ਦਾ ਧਿਆਨ ਰੱਖਿਓ, ਕਿਉਂਕਿ ਕੋਈ ਬੱਚੇ ਦੀ ਉਮਰ ਤੇਰਾਂ ਸਾਲ ਤੋਂ ਵੱਧ ਹੋਈ ਤਾਂ ਉਹ ਬਾਅਦ ਚ ਕਿਉਂਕਿ ਇਨਾਮ ਐਤਕੀ ਬਾਅਦ ਇਸੇ ਲਈ ਦੇ ਜਾਏਗੀ ਜਦ ਕਿਸੇ ਚੀਜ਼ ਦੀ ਜਾਂਚ ਪੜਤਾਲ ਕੀਤੀ ਜਾਏਗੀ। ਜੇ ਕਿਸੇ ਦੀ ਤੇਰਾਂ ਸਾਲ ਤੋਂ ਵੱਧ ਹੈ ਤਾਂ ਹੁਣ ਹੀ ਉੱਠ ਸਕਦਾ ਹੈ ਤੇ ਬਾਅਦ ਦੇ ਵਿਚਕਾਰ ਉਹਦਾ ਨਾਮ ਕੱਟ ਦਿੱਤਾ। ਚਮਕੌਰ ਦੀ ਗੜੀ ਵਿੱਚ ਅੰਮ੍ਰਿਤ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕਰਨ ਉਪਰੰਤ ਕੀ ਕੀਤਾ, ਦੱਸੋ। ਕੋਈ ਮੇਰੇ ਹੱਥ ਹੇਠਾਂ ਕਰ ਲਓ, ਕੋਈ ਨਹੀਂ। ਆ ਜਾਓ ਬੇਟੇ, ਇਸ ਤੇ ਇਸ ਤੋਂ ਬਾਅਦ ਹੋਏਗਾ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਦਰ ਦਾ ਪਾਠ।
ਬੈਠ ਜਾਓ ਬੇਟੇ, ਦੂਸਰਾ ਬੱਚਾ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਤਨੇਮ ਦਾ ਪਾਠ।
ਜਵਾਬ ਠੀਕ ਹੈ ਬੱਚੇ ਦਾ, ਪਰ ਪੂਰਾ ਜਵਾਬ ਨਹੀਂ ਹੈ। ਪਰ ਇਹ ਕਿ ਹੋਰ ਕੋਈ ਆਪਸ਼ਨ ਵੀ ਨਹੀਂ ਕਿ ਬੱਚਾ ਹੋਰ ਵੀ ਨਹੀਂ ਹੈ। ਜਵਾਬ ਇੱਕ, ਇਹ ਦੋ ਜੋੜ ਪੈ ਕੇ ਜਵਾਬ ਬਣਦਾ ਸੀ। ਹੁਣ ਨਹੀਂ ਹੱਥ ਕਰਨਾ ਬੇਟੇ, ਪਹਿਲਾਂ ਹੱਥ ਖੜੇ ਕਰਦੇ ਤਾਂ ਇਹਦੇ ਵਿਚਕਾਰ ਦੱਸਿਆ ਜਾ ਸਕਦਾ ਸੀ। ਤਾਂ ਇਹ ਗੱਲ ਠੀਕ ਹੈ ਕਿ ਪਹਿਲੇ ਬੱਚੇ ਨੇ ਆ ਕੇ ਕਿਹਾ ਕਿ ਸੋਦਰ ਦਾ ਪਾਠ, ਜੇ ਅਸੀਂ ਘਰ 'ਚ ਬੱਚਿਆਂ ਨੂੰ ਪਾਠ ਕਰਾਈਏ ਨਾ, ਤਾਂ ਬੱਚਿਆਂ ਨੂੰ ਜ਼ਰੂਰ ਪਤਾ ਹੋਏਗਾ ਕਿ ਸੋਦਰ ਦਾ ਪਾਠ ਸ਼ਾਮ ਸੰਧਿਆ ਵੇਲੇ ਹੁੰਦਾ ਹੈ ਕਿ ਅੰਮ੍ਰਿਤ ਵੇਲੇ ਹੁੰਦਾ। ਤੋ ਇੱਕ ਗੱਲ ਇਹ ਵੀ ਦੇਖਣ ਦੀ ਹੈ ਕਿ ਸਿਰਫ ਇਹ ਪ੍ਰਸ਼ਨ ਇਸ ਲਈ ਪਾਇਆ ਗਿਆ ਹੈ ਕਿ ਬੱਚਿਆਂ ਨੂੰ ਵੀ ਪਤਾ ਲੱਗੇ, ਵੱਡਿਆਂ ਨੂੰ ਵੀ ਪਤਾ ਲੱਗੇ ਕਿ ਗੁਰੂ ਸਾਹਿਬ ਚਾਹੇ ਲੜਾਈਆਂ ਦੇ ਵਿਚਕਾਰ ਉਲਝੇ ਹੋਏ ਸਨ, ਪਰ ਉਹਨਾਂ ਨੇ ਲੜਾਈਆਂ ਦੇ ਵਿੱਚ ਉਲਝੇ ਹੋਏ ਵੀ ਨਿਤਨੇਮ ਨਹੀਂ ਤਿਆਗਿਆ। ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਇਸ਼ਨਾਨ ਕਰਨ ਉਪਰੰਤ ਉਹਨਾਂ ਨੇ ਪੰਜ ਬਾਣੀਆਂ ਦਾ ਨਿਤਨੇਮ ਕੀਤਾ ਤੇ ਫਿਰ ਚਾਲੀ ਸਿੰਘਾਂ ਨੂੰ ਸ਼ਹੀਦੀਆਂ ਪ੍ਰਾਪਤ ਕਰਨ ਦਾ ਹੁਕਮ ਦਿੱਤਾ, ਤੇ ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਦੋਵੇਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਵੀ ਸ਼ਾਮਲ ਸਨ। ਠੀਕ ਹੈ ਬੱਚੇ, ਇੱਕ ਜੈਕਾਰਾ ਲਾ ਲਓ ਬੱਚੇ ਲਈ, ਬੋਲੇ ਸੋ ਨਿਹਾਲ। ਤੇ ਜੇ ਸਰਸਾ ਨਦੀ ਤੇ ਵਿਛੋੜਾ ਹੋਇਆ, ਸਰਸਾ ਨਦੀ ਪਾਰ ਕੀਤੀ, ਤਾਂ ਅੰਮ੍ਰਿਤ ਵੇਲਾ ਹੋਇਆ ਤਾਂ ਗੁਰੂ ਸਾਹਿਬ ਜੀ ਨੇ ਆਸਾ ਜੀ ਦੀ ਵਾਰ ਦਾ ਉੱਥੇ ਕੀਰਤਨ ਕਰ ਦਿੱਤਾ। ਤਾਂ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਆਪਾਂ ਇਹ ਗੱਲਾਂ ਚੇਤੇ ਰੱਖਣ ਵਾਲੀਆਂ ਇਸ ਲਈ ਹੈ ਦੱਸਣ ਦਾ ਕਿ ਬੱਚਿਆਂ ਨੂੰ ਸਾਨੂੰ ਵੀ ਪਤਾ ਹੋਵੇ। ਅਸੀਂ ਕਈ ਵਾਰੀ ਕਹਿੰਦੇ ਸਾਡੇ ਤਾਂ ਬੱਚੇ ਦੇ ਪੇਪਰ ਚੱਲਦੇ ਸੀ ਜੀ, ਚੱਲਦੇ ਪੇਪਰ ਤੇ ਕੀ ਪੰਦਰਾਂ ਮਿੰਟ ਦਾ ਪਾਠ ਹੈ ਜਪਜੀ ਸਾਹਿਬ ਦਾ ਕਰ ਸਕਦਾ ਬੱਚਾ? ਇਹ ਇੱਕ ਬਹਾਨਾ ਹੈ। ਤੇ ਜਦੋਂ ਮਾਂ ਔਰ ਪਿਤਾ ਬਹਾਨਾ ਲਾਣਗੇ ਤਾਂ ਬੱਚੇ ਨੂੰ ਉਸ ਤੋਂ ਬਾਅਦ ਸੌ ਬਹਾਨੇ ਲਾਣਗੇ ਤੇ ਫਿਰ ਸਾਰੀ ਉਮਰ ਤੁਹਾਨੂੰ ਬਹਾਨੇ ਸੁਣਨੇ ਪੈਣਗੇ। ਜਦੋਂ ਬੱਚਾ ਸਕੂਲ ਕਾਲਜ ਜਾਏਗਾ ਤੇ ਤੁਹਾਡੇ ਕੋਲ ਕੋਈ ਨਾ ਕੋਈ ਬਹਾਨਾ ਜ਼ਰੂਰ ਤੁਹਾਨੂੰ ਦੱਸੇਗਾ। ਇਹ ਘਰ ਤੋਂ ਸਿੱਖ ਕੇ ਜਾਂਦਾ ਹੈ ਤੇ ਉਹ ਫਿਰ ਤੁਹਾਨੂੰ ਹੀ ਮੁੜ ਕੇ ਵਾਪਸੀ, ਕਿਉਂਕਿ ਬਾਲ ਹੈ ਇੱਕ ਗੇਂਦ, ਜਿਤਨੀ ਜ਼ੋਰ ਦੀ ਅਸੀਂ ਦੀਵਾਰ ਤੇ ਮਾਰਾਂਗੇ ਉਤਨੀ ਜ਼ੋਰ ਦੀ ਸਾਡੇ ਕੋਲ ਵਾਪਸ ਆਏਗੀ। ਇਸ ਗੱਲ ਨੂੰ ਧਿਆਨ 'ਚ ਰੱਖਿਓ, ਕਦੀ ਬੱਚਿਆਂ ਸਾਹਮਣੇ ਅਸੀਂ ਝੂਠ ਨਹੀਂ ਬੋਲਣਾ ਤੇ ਨਾ ਉਹਨਾਂ ਨੂੰ ਬੋਲਣ ਦੀ ਆਦਤ ਪਾਉਣੀ ਆ। ਅਗਲਾ ਪ੍ਰਸ਼ਨ ਧਿਆਨ ਦਿਓ। ਅੱਠ ਪੋਹ ਸਤਾਰਾਂ ਸੌ ਇਕਾਹਠ ਨੂੰ, ਅੱਜ ਅੱਠ ਪੋਹ ਹੈ, ਅੱਠ ਪੋਹ ਸਤਾਰਾਂ ਸੌ ਇਕਾਹਠ ਨੂੰ ਅੰਗਰੇਜ਼ੀ ਮਹੀਨੇ ਦੀ ਕਿੰਨੀ ਤਰੀਕ ਤੇ ਕਿਹੜਾ ਸਾਲ ਸੀ ਉਸ ਸਮੇਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਦਸੰਬਰ ਸਤਾਰਾਂ ਸੌ ਚਾਰ।
ਬਿਲਕੁਲ ਠੀਕ ਹੈ, ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਅੱਜ ਵੀ ਬਾਈ ਦਸੰਬਰ ਹੈ, ਬਸ ਪੂਰੇ ਵੀਹ ਸਾਲ ਹੋ ਗਏ ਨੇ ਸਾਨੂੰ ਇਹ ਪਿੱਛੇ ਪ੍ਰੋਗਰਾਮ ਚਲਾਇਆ ਸੀਗਾ ਤੇ ਹੁਣ ਤਿੰਨ ਸੌ ਤੇ ਵੀਹ ਸਾਲ ਹੋ ਗਏ ਟੋਟਲ। ਤੋ ਆਓ ਅਗਲਾ ਪ੍ਰਸ਼ਨ ਤੇ ਅਖੀਰਲਾ ਪ੍ਰਸ਼ਨ। ਚਮਕੌਰ ਦੀ ਗੜੀ ਵਿੱਚੋਂ ਨਿਕਲੇ ਪਹਿਲੇ ਜਥੇ ਦੀ ਅਗਵਾਈ ਕਿਸ ਨੇ ਕੀਤੀ ਤੇ ਉਹਨਾਂ ਦੇ ਨਾਲ? ਬੇਟੇ ਤੁਹਾਡਾ ਪ੍ਰਸ਼ਨ ਖਤਮ ਹੋ ਜਾਣਾ ਸੀ, ਮੈਂ ਤਾਂ ਪ੍ਰਸ਼ਨ ਲਿਖ ਕੇ ਵੀ ਨਹੀਂ ਲਿਆਇਆ, ਹੁਣ ਪ੍ਰਸ਼ਨ ਤਿੰਨ ਲਿਖ ਕੇ ਲੈਂਦੇ ਸੀ, ਹੁਣ ਤੁਹਾਡਾ ਪ੍ਰਸ਼ਨ ਅੱਜ ਦਾ ਕੈਂਸਲ ਹੋ ਗਿਆ। ਉਠੋ, ਅਗਲਾ ਗਰੁੱਪ ਆ ਜਾਓ, ਤੇਰਾਂ ਤੋਂ ਸਤਾਰਾਂ ਵਾਲੇ ਆ ਜਾਓ। ਨਹੀਂ ਆਪਸ਼ਨ ਦਿੱਤੀ ਨਹੀਂ ਜਾਣੀ।
ਖੁੱਲੇ ਖੁੱਲੇ ਬੈਠੋ, ਖੜਨ ਦੀ ਦਿੱਕਤ ਨਾ ਹੋਵੇ।
ਹਾਂਜੀ, ਹੱਥ ਖੜੇ ਕਰਕੇ ਦਿਖਾਓ ਬੇਟੇ ਤਾਂ ਕਿ ਪਤਾ ਲੱਗ ਜੇ। ਠੀਕ ਹੈ, ਪ੍ਰਸ਼ਨ ਧਿਆਨ ਦਿਓ। ਪ੍ਰਸ਼ਨ ਹੈ, ਗੁਰੂ ਸਾਹਿਬ ਜੀ ਨੇ ਜਦੋਂ ਕਹਾਂਗੇ ਦੱਸੋ ਉਦੋਂ ਕਰਿਓ। ਹੁਣ ਗਲਤੀ ਸਾਡੇ ਤੋਂ ਹੋ ਗਈ, ਅਸੀਂ ਜਿੰਨਾ ਬੱਚੇ ਨੇ ਹੱਥ ਖੜਾ ਕੀਤਾ ਉਹਨਾਂ ਨੂੰ ਬਾਹਰ ਕੱਢਾਂਗੇ, ਦੂਜਿਆਂ ਨੂੰ ਪੁੱਛ ਲਿਆ ਜਾਏਗਾ। ਇਸ ਗੱਲ ਨੂੰ ਧਿਆਨ 'ਚ ਰੱਖਿਓ। ਪ੍ਰਸ਼ਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਚਮਕੌਰ ਦੀ ਗੜੀ ਵਿੱਚ ਕਿਸ ਦੀਆਂ ਡਿਊਟੀਆਂ ਕਿੱਥੇ ਕਿੱਥੇ ਲਗਾਈਆਂ, ਦੱਸੋ।
ਠੀਕ ਹੈ ਬੱਚੇ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਕੋਠਾ ਸਿੰਘ ਜੀ ਤੇ ਭਾਈ ਮਦਨ ਸਿੰਘ ਜੀ ਦੀ ਡਿਊਟੀ ਗੇਟ ਤੇ ਤੇ ਭਾਈ ਆਤਮਾ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਦੀ ਡਿਊਟੀ ਪਹਿਰੇ ਤੇ ਲਗਾਈ ਸੀ ਤੇ ਅ, ਅੱਠ ਸਿੰਘ ਕਿਲੇ ਦੇ ਆਲੇ ਦੁਆਲੇ ਸੀਗੇ।
ਠੀਕ ਹੈ, ਬੋਲੇ ਸੋ ਨਿਹਾਲ।
ਏ
ਕਿਲੇ ਦੇ ਆਲੇ ਦੁਆਲੇ ਨਹੀਂ ਕਹਿਣਾ ਤੇ ਕਿਲੇ ਦੀਆਂ ਦੀਵਾਰਾਂ ਦੇ ਨਾਲ ਲਗਾਈ ਗਈ ਸੀ।
ਦੀਵਾਰਾਂ ਦੇ
ਤੋ ਅਗਲਾ ਪ੍ਰਸ਼ਨ ਧਿਆਨ ਦਿਓ। ਚਮਕੌਰ ਦੀ ਗੜੀ ਵਿੱਚੋਂ ਪੰਜਵਾਂ ਜੱਥਾ ਕਿਸ ਦੀ ਅਗਵਾਈ ਵਿੱਚ ਨਿਕਲਿਆ? ਉਹਨਾਂ ਦੇ ਨਾਲ ਕਿੰਨੇ ਸਿੰਘ ਸਨ? ਦੱਸੋ। ਹੱਥ ਹੇਠਾਂ ਕਰ ਲਓ ਬੇਟੇ, ਬਸ ਤੁਹਾਡੀ ਰਿਕਾਰਡਿੰਗ ਹੋ ਰਹੀ ਨਾਲ, ਫਿਰ ਪਤਾ ਲੱਗ ਜਾਊ।
ਨਾਲ ਹੋਣੀ।
ਦੱਸਿਆ
ਹੂੰ।
ਠੀਕ ਹੈ, ਠੀਕ ਹੈ ਇੰਦਰਮੋਹਨ, ਠੀਕ ਹੈ ਜੀ। ਪਹਿਲਾ ਇਹ ਹੈ, ਦੂਜਾ ਫਤਿਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵਾਂ ਜਥਾ ਬਾਬਾ ਜੁਝਾਰ ਸਿੰਘ ਜੀ ਦਾ ਸੀਗਾ ਤੇ ਉਹਨਾਂ ਦੇ ਉਹਨਾਂ ਦੇ ਨਾਲ ਪੰਜ ਸਿੰਘ ਸਨ।
ਬਿਲਕੁਲ ਠੀਕ ਹੈ, ਬੋਲੇ ਸੋ ਨਿਹਾਲ। ਪੰਜਵਾਂ ਜਥਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀ ਉਮਰ ਉਸ ਸਮੇਂ ਪੰਦਰਾਂ ਸਾਲ ਸੀ ਤੇ ਉਹਨਾਂ ਦੇ ਨਾਲ ਪੰਜ ਸਿੰਘਾਂ ਦਾ ਜੱਥਾ ਬਾਹਰ ਆਇਆ। ਤੋ ਅਖੀਰਲਾ ਪ੍ਰਸ਼ਨ ਅੱਜ ਦੇ ਦਿਨ ਦਾ, ਇਸ ਤੋਂ ਬਾਅਦ ਅਠਾਰਾਂ ਤੋਂ ਚੌਵੀ ਸਾਲ ਦੇ ਬੱਚੇ ਤਿਆਰ ਰਹਿਣਗੇ। ਪ੍ਰਸ਼ਨ ਹੈ, ਅੱਠ ਪੋਹ ਨੂੰ ਗੰਗੂ ਆਪਣੇ ਨਾਲ ਕਿਸ ਨੂੰ ਲੈ ਕੇ ਕਿੱਥੇ ਪੁੱਜਿਆ? ਦੱਸੋ। ਫਤਿਹ। ਉਹ ਦੂਜੇ ਨੰਬਰ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਮਾਤਾ ਗੁੰ ਮਾਤਾ ਗੁਜਰੀ ਜੀ ਨੇ ਗੰਗੂ ਨੂੰ ਕਿਹਾ ਸੀਗਾ ਕਿ ਤੂੰ ਮੇਰੀ ਕੁੰਜੀ ਸਾਂਭ ਕੇ ਰੱਖ ਦਿੱਤੀ, ਤਾਂ ਗੰਗੂ ਗੁੱਸੇ 'ਚ ਹੋ ਕੇ ਉਹਨੇ ਆਪਣੇ ਪਿੰਡ ਦੇ ਚੌਧਰੀ ਨੂੰ ਦੱਸਿਆ ਕਿ ਸਰਕਾਰ ਦੇ ਬਾਗੀ ਮੇਰੇ ਘਰ ਵਿੱਚ ਹਨ, ਤੇ ਉਹ ਦੋਨੋਂ ਮਿਲ ਕੇ ਮੋਰਿੰਡੇ ਦੇ ਮੋਰਿੰਡੇ ਦੇ ਹਾਕਮ ਕੋਲ ਗਏ, ਜਿਨ੍ਹਾਂ ਦਾ ਨਾਮ ਗਨੀ ਖਾਨ ਤੇ ਨਬੀ ਖਾਨ ਸੀ।
ਬੈਠ ਜਾਓ। ਦੂਸਰਾ ਲੜਕਾ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੰਗੂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਆਪਣੇ ਪਿੰਡ ਸਰਹੇੜੀ ਪੁੱਜੇ।
ਬਿਲਕੁਲ ਠੀਕ ਹੈ, ਬੋਲੇ ਸੋ ਨਿਹਾਲ। ਅੱਜ ਸਹੇੜੀ ਲੈ ਕੇ ਆਇਆ ਸੀ, ਅੱਜ ਰਾਤ ਨੂੰ ਸੌਣਗੇ, ਅੱਜ ਰਾਤ ਨੂੰ ਘਟਨਾ ਵਾਪਰੇਗੀ, ਕੱਲ ਸਵੇਰੇ ਫਿਰ ਉਹ ਮੋਰਿੰਡੇ ਦੇ ਹਾਕਮਾਂ ਦੇ ਕੋਲ ਸਵੇਰੇ ਦਸ ਵਜੇ ਦੇ ਕਰੀਬ ਜਾਏਗਾ। ਤੋ ਇਸ ਗੱਲ ਨੂੰ ਧਿਆਨ ਰੱਖੋ, ਇਹ ਮਹਿਸੂਸ ਕਰਿਆ ਕਰੋ, ਬਿਲਕੁਲ ਦੇਖਿਆ ਕਰੋ ਅੱਖਾਂ ਦੇ ਸਾਹਮਣੇ, ਇੰਨੇ ਵਜੇ ਇਹ ਗੱਲ ਹੋਈ, ਇੰਨੇ ਵਜੇ ਉੱਥੇ ਜਾ ਰਿਹਾ ਹੈ, ਇਹ ਕਹਿੰਦੇ ਜਾ ਰਿਹਾ, ਇਹ ਮਹਿਸੂਸ ਕਰੋਗੇ ਤੁਹਾਨੂੰ ਆਪੇ ਯਾਦ ਰਹਿਣਗੀਆਂ। ਤੋ ਤੇਰਾਂ ਤੋਂ ਅਠਾਰਾਂ ਤੋਂ ਚੌਵੀ ਵਾਲੇ ਬੱਚੇ ਅੱਗੇ ਆ ਜਾਣ।
ਆ ਜਾਓ ਬੱਚੇ, ਕੱਲ ਫੋਨ ਕਰ ਕਰਕੇ ਲੜਕੀ ਜਸ਼ਨ ਵੀ ਪੁੱਛ ਰਹੀ ਸੀ ਤੇ ਅੱਜ ਬੈਠੇ ਮੈਂ ਪਿੱਛੇ। ਆ ਜਾਓ, ਅੱਗੇ ਆਓ ਫਟਾਫਟ, ਟਾਈਮ ਥੋੜਾ ਬੇਟੇ, ਸਾਰਿਆਂ ਨੇ ਘਰਾਂ 'ਚ ਵੀ ਜਾਣਾ ਹੁੰਦਾ। ਆ ਜਾਓ,
ਜੇ ਕਹਿ ਕੇ ਉਠਾਉਣਾ ਤਾਂ ਲੋੜ ਹੀ ਨਹੀਂ।
ਆ ਜਾਓ ਦਮਨ, ਆ ਜਾਓ, ਆ ਜਾਓ, ਬੈਠੋ ਬੇਟੇ, ਬੈਠੋ। ਖਾਲੀ ਚਲੋ।
ਉਹ ਬਾਅਦ ਚੱਲਣ ਦੇ ਯਾਰ ਤਿੰਨਾਂ ਨੂੰ।
ਤੋ ਧਿਆਨ ਦਿਓ, ਪ੍ਰਸ਼ਨ ਪ੍ਰਸ਼ਨ ਹੈ, ਚੌਥੇ ਜਥੇ ਦੀ ਅਗਵਾਈ ਕਿਸ ਨੇ ਕੀਤੀ ਤੇ ਉਸ ਦੇ ਵਿੱਚ ਕਿੰਨੇ ਸਿੰਘ ਸ਼ਾਮਲ ਸਨ ਤੇ ਸਿੰਘਾਂ ਦੇ ਨਾਮ ਵੀ ਦੱਸੋ।
ਅਜੇ।
ਕੋਈ ਨਹੀਂ। ਹਾਂਜੀ ਇੰਦਰਮੋਹਨ ਜੀ, ਲਾ ਨੰਬਰ ਇੱਕ ਹੈ, ਨੰਬਰ ਦੋ ਜਸ਼ਨ, ਬੋਲੋ ਜੀ। ਆ ਜਾਓ ਬੇਟੇ, ਬੋਲੋ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੇ ਜਥੇ ਦੀ ਅਗਵਾਈ ਬਾਬਾ ਅਜੀਤ ਸਿੰਘ ਜੀ ਕਰ ਰਹੇ ਸਨ। ਉਹਨਾਂ ਨਾਲ ਅੱਠ ਸਿੰਘ ਸਨ ਅਤੇ ਉਹਨਾਂ ਦੇ ਨਾਮ ਭਾਈ ਮੋਹਕਮ ਸਿੰਘ ਜੀ, ਭਾਈ ਈਸ਼ਰ ਸਿੰਘ ਜੀ, ਭਾਈ ਨੰਦ ਸਿੰਘ ਜੀ, ਭਾਈ ਲਾਲ ਸਿੰਘ ਜੀ, ਭਾਈ ਕੇਸਰ ਸਿੰਘ ਜੀ, ਭਾਈ ਦੇਵਾ ਸਿੰਘ ਜੀ, ਭਾਈ ਕੀਰਤੀ ਸਿੰਘ ਜੀ ਅਤੇ ਭਾਈ ਮੋਹਰ ਸਿੰਘ ਜੀ ਸਨ।
ਬਿਲਕੁਲ ਠੀਕ ਹੈ, ਬੋਲੇ ਸੋ ਨਿਹਾਲ। ਅਗਲਾ ਪ੍ਰਸ਼ਨ, ਬੱਚੇ ਧਿਆਨ ਦੇਣ। ਚਮਕੌਰ ਦੀ ਜੰਗ, ਕਿਉਂਕਿ ਉਦੋਂ ਸਮਾਂ ਸੀ ਕਿ ਸ਼ਾਮ ਨੂੰ ਜੰਗ ਬੰਦ ਹੋ ਜਾਇਆ ਕਰਦੀ ਸੀਗੀ। ਚਮਕੌਰ ਦੀ ਜੰਗ ਸ਼ਾਮ ਨੂੰ ਜਦੋਂ ਬੰਦ ਹੋਈ ਤਾਂ ਉਸ ਸਮੇਂ ਗੁਰੂ ਸਾਹਿਬ ਜੀ ਨੇ ਕੀ ਕੀਤਾ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਦੀ ਜੰਗ ਜਦੋਂ ਸ਼ਾਮ ਵੇਲੇ ਨੂੰ ਬੰਦ ਹੋ ਗਈ ਤਾਂ ਗੁਰੂ ਸਾਹਿਬ ਜੀ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ। ਉਹ ਇੰਨੀ ਇਹ ਵਾਲੀ ਘਟਨਾ ਦੇ ਬਾਅਦ ਦੇ ਵਿੱਚ ਵੀ, ਆਪਣੇ ਦੋ ਸਾਹਿਬਜ਼ਾਦੇ ਦੀ ਸ਼ਹੀਦੀ ਦੇਖਣ ਤੋਂ ਬਾਅਦ ਦੇ ਵਿੱਚ ਵੀ ਉਹਨਾਂ ਨੇ ਸਿੱਖੀ ਧਰਮ ਨਹੀਂ ਛੱਡਿਆ ਅਤੇ ਆਪਣੀ ਬਾਣੀ ਨਾਲ ਜੁੜੇ ਰਹੇ।
ਦੂਸਰਾ ਬੱਚਾ।
ਚਮਕੌਰ ਦੀ ਜੰਗ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਸੋਢਲ ਸਾਹਿਬ ਸੋਢਲ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਤੀਰ ਦੇ ਨਾਲ ਚਾਰ ਨਿਸ਼ਾਨੇ ਸਾਧੇ, ਜਿਸ ਦੇ ਵਿੱਚ ਉਹਨਾਂ ਨੇ ਚਿੱਠੀਆਂ ਲਿਖੀਆਂ ਸਨ। ਪਹਿਲਾ ਨਿਸ਼ਾਨਾ ਨਿਸ਼ਾਨਾ ਉਹਨਾਂ ਨੇ ਖਵਾਜਾ ਮਹਿਦੂਦ ਨੂੰ ਮਾਰਿਆ, ਜਿਸ ਨੂੰ ਮਰਦੂਦ ਵੀ ਕਿਹਾ ਜਾ ਕਹਿੰਦੇ ਹੈ। ਉਸਨੂੰ ਲਿਖਿਆ ਕਿ ਜਿਹੜਾ ਕਸਮ ਤੋਂ ਫਿਰ ਜਾਂਦਾ ਹੈ, ਫਿਰਦਾ ਹੈ, ਉਹ ਦੀਨ ਦੁਨੀਆ ਤੋਂ ਫਿਰ ਜਾਣਾ ਹੈ, ਕਸਮ ਤੋਂ ਫਿਰਨਾ ਦੀਨ ਦੁਨੀਆ ਤੋਂ ਫਿਰ ਜਾਣਾ ਹੈ। ਦੂਸਰਾ ਨਿਸ਼ਾਨਾ ਉਸਨੇ ਉਹਨਾਂ ਨੇ ਵਜ਼ੀਰ ਖਾਨ ਦੇ ਘੋੜੇ ਦੀ ਲੱਤ ਦੇ ਵਿੱਚ ਮਾਰਿਆ ਅਤੇ ਉਸਦੇ ਵਿੱਚ ਉਸ ਚਿੱਠੀ ਦੇ ਵਿੱਚ ਲਿਖਿਆ ਸੀ ਕਿ ਕਸਮ ਤੋਂ ਫਿਰ ਜਾਣਾ, ਜ ਜਸਦੂਤ ਦੇ ਵਿੱਚ ਸੜਨਾ ਹੈ। ਔਰ ਤੀਸਰਾ ਨਿਸ਼ਾਨਾ ਉਹਨਾਂ ਨੇ ਜ਼ਬਰਦਸਤ ਖਾਨ ਦੀ ਪੱਗ ਦੇ ਵਿੱਚ ਮਾਰਿਆ। ਉਹਦੇ ਉਸਦੇ ਵਿੱਚ ਲਿਖਿਆ ਸੀ ਕਿ ਕੁਸ ਕੁਰਾਨ ਦੀ ਕਸਮ ਖਾ ਕੇ ਉਸ ਤੋਂ ਮੁਕਰ ਉਸਨੂੰ ਤੋੜ ਤੋੜ ਦੇਣਾ ਉਸਨੂੰ ਤੋੜ ਦੇਣਾ ਜਮ ਜਲਦੂਤ ਦੇ ਵਿੱਚ ਮਰਨਾ ਹੈ। ਅਤੇ ਚੌਥਾ ਨਿਸ਼ਾਨਾ ਉਹਨਾਂ ਨੇ ਅਜਮੇਰ ਚੰਦ ਅਜਮੇਰ ਚੰਦ ਦੀ ਲੱਤ ਦੇ ਵਿੱਚ ਮਾਰਿਆ ਅਤੇ ਉਸਦੇ ਵਿੱਚ ਲਿਖਿਆ ਸੀ ਕਿ ਕਿ ਤੇਰਾ ਕੁਛ ਕੁਛ ਨਹੀਂ ਰਹਿਣਾ ਕੁਛ ਤੇਰਾ ਕੁਛ ਨਹੀਂ ਰਹਿਣਾ ਅਤੇ ਸਾਡਾ ਮੇਰਾ ਰਾਖਾ ਅਕਾਲ ਪੁਰਖ ਹੈ।
ਬੈਠ। ਜਵਾਬ ਬੱਚੀ ਦਾ ਪਚਾਨਵੇਂ ਪ੍ਰਤੀਸ਼ਤ ਠੀਕ ਹੈ।
ਬੈਠ।
ਥੋੜੀ ਦੱਸਣ ਜਗਾਰ ਕੋਈ ਸ਼ਬਦ ਦਾ ਉਹਨਾਂ ਦੀ ਹੇਰਫੇਰ ਹੋਈ ਹੈ।
ਠੀਕ ਹੈ।
ਜੈਕਾਰਾ ਲਾ ਦਿਓ ਬੱਚੀ ਲਈ, ਬੋਲੇ ਸੋ ਨਿਹਾਲ। ਹਾਂ ਹਾਂ, ਇੱਧਰ ਆਓ ਬੱਚੇ, ਇੱਧਰ ਆਓ।
ਹੁਣ ਬਸ ਕਰ ਦੋ।
ਅਗਲਾ ਪ੍ਰਸ਼ਨ ਹੈ, ਅਖੀਰਲਾ ਪ੍ਰਸ਼ਨ, ਤੇ ਬੱਚੇ ਵੀ ਦੋ, ਨੈਕ ਟੂ ਨੈਕ ਫਾਈਟ ਹੈ। ਉਮਰ ਵੱਡੀ ਹੈ ਤੁਹਾਡੀ, ਇਸ ਲਈ ਪ੍ਰਸ਼ਨ ਬਹੁਤ ਛੋਟਾ ਹੈ। ਜਦੋਂ ਪੰਜ ਸਿੰਘਾਂ ਦੇ ਹੁਕਮ ਦੇ ਮੁਤਾਬਕ ਗੁਰੂ ਸਾਹਿਬ ਜੀ ਨੇ ਚਮਕੌਰ ਦੀ ਗੜੀ ਛੱਡੀ, ਤਾਂ ਪਿੱਛੇ ਗੁਰੂ ਸਾਹਿਬ ਜੀ ਨੇ ਆਪਣੇ ਕਲਗੀ ਕਿਸ ਦੇ ਸਿਰ ਤੇ ਸਜਾਈ ਅਤੇ ਕਿਤਨੇ ਸਿੰਘ ਗੜੀ ਦੇ ਵਿੱਚ ਬਾਕੀ ਰਹੇ, ਤੇ ਉਹਨਾਂ ਦੇ ਨਾਮ ਵੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਗਤ ਜੀ ਸਿੰਘ ਜੀ ਦੇ ਸਿਰ 'ਤੇ ਗੁਰੂ ਸਾਹਿਬ ਜੀ ਨੇ ਕਲਗੀ ਸਜਾਈ ਅਤੇ ਪਿੱਛੇ ਅੱਠ ਸਿੰਘ ਸਨ: ਭਾਈ ਨੰਦ ਸਿੰਘ ਜੀ, ਭਾਈ ਲਾਲ ਸਿੰਘ ਜੀ, ਭਾਈ ਕੈਰ ਸਿੰਘ ਜੀ, ਭਾਈ ਕਾਠਾ ਸਿੰਘ ਜੀ, ਭਾਈ ਭਾਈ ਜੀਵਨ ਸਿੰਘ ਜੀ, ਭਾਈ ਜਿਉਣ ਸਿੰਘ ਜੀ, ਭਾਈ ਮਹਾ ਸਿੰਘ ਜੀ।
ਤੁਹਾਨੂੰ ਪਤਾ ਹੈ? ਬੈਠ। ਚਲੋ ਵੈਸੇ ਆ ਕੇ ਦੱਸ ਦੋ। ਅਗਲੇ ਦੱਸ ਦੋ, ਕੱਲ ਫਿਰ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੇ ਅ, ਗੁਰੂ ਗੋਬਿੰਦ ਸਿੰਘ ਜੀ ਨੇ ਜਾਣ ਜਾਣ ਵੇਲੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਸਜਾਈ ਅਤੇ ਸੱਤ ਸਿੰਘ ਉਹਨਾਂ ਦੇ ਅ, ਸੱਤ ਸਿੰਘ ਉਹਨਾਂ ਨਾਲ ਸਨ। ਭਾਈ ਭਾਈ ਸੰਤ ਸਿੰਘ, ਭਾਈ ਰਾਮ ਸਿੰਘ, ਭਾਈ ਕੀ- ਅ, ਭ- ਭਾਈ ਰਾਮ ਭਾਈ ਸੰਤ ਸਿੰਘ, ਭਾਈ ਰਾਮ ਸਿੰਘ, ਭਾਈ ਕੇਹਰ ਸਿੰਘ, ਭਾਈ ਸੰਤੋਖ ਸਿੰਘ, ਭਾਈ ਦੇਵਾ ਸਿੰਘ, ਭਾਈ ਜੂਨ ਸਿੰਘ ਤੇ ਭਾਈ ਕਾਨਾ ਸਿੰਘ।
ਬਿਲਕੁਲ ਠੀਕ ਹੈ, ਬੋਲੇ ਸੋ ਨਿਹਾਲ। ਉਹ ਬੱਚੀ ਨੇ ਪਹਿਲੇ ਸਵਾਲ ਦੇ ਜਵਾਬ ਹੁਣ ਬੱਚੇ ਸਾਰੇ ਨਾਮ ਰਲ ਗੜ ਕਰ ਦਿੱਤੇ ਸੀ। ਤਾਂ ਸਾਰਿਆਂ ਦੇ ਲਈ ਜੈਕਾਰਾ ਲਾ ਦਿਓ ਤਾਂ ਕਿ ਬਾਕੀ ਬੱਚੇ ਕੱਲ੍ਹ ਨੂੰ ਹੋਰ ਤਿਆਰੀ ਕਰਕੇ ਆਉਣ। ਔਰ ਇੱਕ ਗੱਲ ਬੜੇ ਕੋਈ ਗੱਲ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਕੱਲ ਪ੍ਰਸ਼ਨ ਦੱਸਦਿਆਂ ਇੱਕ ਸਵਾਲ ਸੰਗਤ ਦੇ ਵਿੱਚੋਂ ਆਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚੌਦਾਂ ਜੰਗਾਂ ਲੜੀਆਂ ਸਨ ਤੇ ਕੱਲ ਜਵਾਬ ਦੇ ਵਿੱਚ ਗਿਆਰਾਂ ਜੰਗਾਂ ਦਾ ਉੱਤਰ ਦਿੱਤਾ ਗਿਆ ਸੀ, ਉਹਨੂੰ ਠੀਕ ਠਹਿਰਾਇਆ ਗਿਆ ਸੀ।
ਕਰਨਾ।
ਉਸ ਗੱਲ ਨੂੰ ਅੱਜ ਕਾਫੀ ਸਾਰਾ ਦਿਨ।